ਨੇ ਸੀਸ ਰੱਖ ਕੇ ਉਹਦੇ ਆਲੇ ਦੁਆਲੇ ਫੁੱਲ ਸਜਾ ਦਿੱਤੇ।
ਅੱਛਾ ਜੀ।
ਕਿਉਂਕਿ ਲਾਗੇ ਬੰਨੇ ਜੰਗਲ ਸੀ।
ਬਿਲਕੁਲ।
ਤੇ ਫੁੱਲ ਆਮ ਸਨ।
ਆਮ ਹੀ।
ਨੈਚੁਰਲ ਤੌਰ ਤੇ ਜਿਹੜੇ ਹੁੰਦੇ ਆ ਨਾ। ਤੇ ਫਿਰ dhargai sha ਨੇ ਚੌਰ ਕੀਤੀ ਹੈ ਗੁਰੂ ਸਾਹਿਬ ਦੇ ਸੀਸ ਤੇ।
ਅੱਛਾ, ਵਾਹਿਗੁਰੂ।
ਭਾਈ ਜੇਤੇ ਨੂੰ ਕਿਹਾ, ਤੁਸੀਂ ਵਿਸ਼ਰਾਮ ਕਰੋ ਤੇ ਅੱਜ ਸਾਰੀ ਰਾਤ ਸੀਸ ਦੀ ਸੇਵਾ ਮੈਂ ਕਰਾਂਗਾ।
ਠੀਕ ਹੈ।
ਤੇ ਸਾਰੀ ਰਾਤ Peer dhargai sha ਚੌਰ ਸਾਹਿਬ ਕਰਦੇ ਰਹੇ।
ਵਾਹਿਗੁਰੂ।
ਅਸੀਂ ਵੀ ਡਿਊਟੀ ਕਰਦੇ ਹਾਂ, ਹੋਰ ਸਿੰਘ ਵੀ ਡਿਊਟੀ ਕਰਦੇ ਆ, ਸਾਡੇ ਤੋਂ 2 ਘੰਟੇ ਨਹੀਂ ਬੈਠਾ ਜਾਂਦਾ, ਮਾਫ ਕਰਨਾ।
ਵਾਹਿਗੁਰੂ।
ਚੌਰ ਸਾਹਿਬ ਕਰਨ ਲਈ ਆਪਾਂ 2 ਘੰਟੇ 4 ਘੰਟੇ ਗੁਰੂ ਸਾਹਿਬ ਦੀ ਤਾਬਿਆ ਨਹੀਂ ਬਹਿ ਸਕਦੇ।
ਸੱਤ ਜੀ।
ਪਰ ਉਸ ਪੀਰ ਦੀ ਕਿੱਡੀ ਵੱਡੀ ਭਾਵਨਾ ਹੋਏਗੀ ਜਿਹਨੇ ਸਾਰੀ ਰਾਤ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਉੱਪਰ ਚੌਰ ਕੀਤੀ ਔਰ ਸਾਰੀ ਰਾਤ ਉਹ ਨਾਮ ਜਪਦਾ ਰਿਹਾ।
ਸੱਤ।
ਕਿਉਂਕਿ ਪੀਰ ਇਹ ਵੇਖੀਏ ਕਿ ਉਹ ਪੀਰ ਜਿਹੜੇ ਗੁਰੂ ਘਰ ਨਾਲ ਜੁੜ ਗਏ, ਉਹ ਆਮ ਦੂਜੇ ਪੀਰ ਨਹੀਂ ਰਹੇ।
ਬਿਲਕੁਲ ਜੀ।
ਉਹ ਤੇ ਮੁਰੀਦ ਹੋ ਗਏ ਸਤਿਗੁਰਾਂ ਦੇ, ਉਹ ਤੇ ਇੱਕਮਿਕ ਹੋ ਗਏ ਮਾਲਕ ਚ, ਕਰਤਾਰ ਚ। ਸਾਰੀ ਰਾਤ ਉਸ ਪੀਰ ਨੇ ਸੇਵਾ ਕੀਤੀ, ਜਿਹੜਾ ਇਹ ਸਥਾਨ ਹੈ ਗੁਰਦੁਆਰਾ ਨਾਭਾ ਸਾਹਿਬ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਆਪ ਜੀ ਦੇ ਮਾਧਿਅਮ ਰਾਹੀਂ, ਆਪ ਜੀ ਦਾ ਧੰਨਵਾਦ ਹੈ, ਕਿਉਂਕਿ ਗੁਰਦੁਆਰਾ ਜਦੋਂ ਨਾਭਾ ਸਾਹਿਬ ਅਸੀਂ ਕਹਿੰਦੇ ਆ ਨਾ, ਤੇ ਕਿਸੇ ਨੂੰ ਨਹੀਂ ਪਤਾ ਗੁਰਦੁਆਰਾ ਨਾਭਾ ਸਾਹਿਬ ਦਾ।
ਬਿਲਕੁਲ।
ਹਰੇਕ ਬੰਦਾ ਕਹਿੰਦਾ ਜੀ ਗੁਰਦੁਆਰਾ ਨਾਢਾ ਸਾਹਿਬ।
ਹਾਂ, ਭੁਲੇਖਾ ਪੈ।
ਗੁਰਦੁਆਰਾ ਨਾਢਾ ਸਾਹਿਬ ਦਾ ਹੀ ਨਾਮ ਲੈਂਦਾ ਜੀ।
ਹਾਂਜੀ।
ਗੁਰਦੁਆਰਾ ਨਾਭਾ ਸਾਹਿਬ ਦਾ ਕਿਸੇ ਨੂੰ ਪਤਾ ਹੀ ਨਹੀਂ ਹੈ।
ਹਾਂਜੀ।
ਔਰ ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਸਿੱਖ ਕੌਮ ਨੂੰ ਵੀ। ਕਿਉਂ? ਕਿਉਂਕਿ ਸਿੱਖ ਕੌਮ ਦੇ ਵੱਡੇ ਵੱਡੇ ਨਾਮਵਰ ਪ੍ਰਚਾਰਕ, ਮੈਨੂੰ ਆਏ ਨੂੰ ਤਾਂ ਚਲੋ ਇੱਥੇ 6 ਕੁ ਮਹੀਨੇ ਹੋਏ ਆ, ਪਰ ਮੇਰੀ ਆਦਤ ਤੇ ਮੈਂ ਸਾਰਾ ਕੁਝ ਪਹਿਲਾਂ ਜਾਣਦਾ।
ਠੀਕ ਹੈ। ਸੱਤ।
ਮੈਂ ਪੁੱਛਿਆ ਉਹਨਾਂ ਨੂੰ, ਮੈਂ ਕਿਹਾ ਜਦੋਂ ਸੀਸ ਸ਼ੋਭਾ ਯਾਤਰਾ ਨਿਕਲਦੀ ਏ, ਸਾਰੇ ਪੜਾਅ ਕਰਕੇ ਆਉਂਦੇ ਆ ਜੀ, ਤਰਾਵੜੀ ਵੀ ਜਾਂਦੇ ਆ, ਕੈਥਲ ਵੀ ਜਾਂਦੇ ਆ, ਸਾਰੇ ਕਿਤੇ ਜਾਂਦੇ ਆ। ਨਾਮਵਰ ਪ੍ਰਚਾਰਕ ਕਦੀ ਕੋਈ ਵੀ ਇਸ ਜਗ੍ਹਾ ਤੇ ਕਥਾ ਕਰਨ ਨਹੀਂ ਆਇਆ।
ਵਾਹਿਗੁਰੂ।
ਕੋਈ ਵੀ ਨਾਮਵਰ ਪ੍ਰਚਾਰਕ ਅੱਜ ਤੱਕ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਸਾਰੇ ਸਤਿਕਾਰਯੋਗ ਨੇ, ਪਰ ਜਿਹੜੇ ਇਹ ਕਹਿੰਦਾ ਕਿ ਅਸੀਂ ਸੀਸ ਸ਼ੋਭਾ ਯਾਤਰਾ ਕੱਢੀਏ, ਇੱਥੇ ਸਿਰਫ ਮੇਰੇ ਜੋ ਗਿਆਤ ਚ ਹੈ ਇੱਕ ਨਗਰ ਕੀਰਤਨ ਆਉਂਦਾ ਹੈ, ਉਹ ਵੀ ਰਾਤ ਦਾ ਪੜਾਅ ਹੁੰਦਾ ਜੀ, ਉਹ ਰਾਤ ਵਿਸ਼ਰਾਮ ਕਰਦੇ ਆ ਤੇ ਫਿਰ ਅੱਗੇ ਨਿਕਲ ਜਾਂਦੇ ਆ, ਕਿਉਂਕਿ ਇੱਥੋਂ ਫਿਰ ਅੱਗੇ ਕੀਰਤਪੁਰ ਸਾਹਿਬ ਭਾਈ ਜੇਤਾ ਜੀ ਜਾਂਦੇ ਆ।
ਹਾਂਜੀ। ਠੀਕ ਹੈ।
ਪਰ ਅੱਜ ਤੱਕ ਕੋਈ ਵੀ ਨਾਮਵਰ ਪ੍ਰਚਾਰਕ ਇੱਥੇ ਨਹੀਂ ਜੀ ਆਇਆ।
ਇਹ ਮੈਂ 2 ਮਿੰਟ ਇੱਕ ਸਵਾਲ, ਇਹ ਕਿਸ ਮਤਲਬ ਇਹਦਾ ਕੀ ਗੱਲ ਆ ਵੀ ਕਿਉਂ ਇੱਥੇ ਉਹ ਪ੍ਰਚਾਰਕ ਨਾਮਵਰ ਨਹੀਂ ਆਉਂਦੇ, ਕਿਸ ਗੱਲ ਕਰਕੇ?
ਹਾਂਜੀ। ਇਸ ਗੱਲ ਦਾ ਵੀਰ ਜੀ ਮੈਨੂੰ ਵੀ ਨਹੀਂ ਪਤਾ, ਪਰ ਮੈਂ ਜਦੋਂ ਪੁੱਛਿਆ ਕਹਿੰਦੇ ਅੱਜ ਤੱਕ ਕੋਈ ਇੱਥੇ ਨਾਮਵਰ ਪ੍ਰਚਾਰਕ ਨਹੀਂ ਆਇਆ।
ਹਾਂਜੀ। ਅੱਛਾ।
ਜਦੋਂ ਹਾਲਾਂਕਿ ਚਾਹੀਦਾ ਸਾਡੇ ਸਿੱਖ ਕੌਮ ਦਾ ਐਡਾ ਪਾਵਨ ਅਸਥਾਨ ਹੈ।
ਬਿਲਕੁਲ ਜੀ।
ਔਰ ਐਡਾ ਵੱਡਾ ਸਥਾਨ ਹੈ ਜਿੱਥੇ ਗੁਰੂ ਸਾਹਿਬ ਦਾ ਸੀਸ ਆਇਆ ਹੈ।
ਬਿਲਕੁਲ ਜੀ, ਬਿਲਕੁਲ।
ਔਰ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ ਆ, ਉਹ ਮੈਂ ਗੱਲ ਅਜੇ ਕਰਨੀ ਹੈ।
ਅੱਛਾ।
ਤੇ ਸਤਿਗੁਰੂ ਦਾ ਸੀਸ ਇੱਥੇ ਆਇਆ, ਪਰ ਇੱਥੇ ਜਦੋਂ ਸੀਸ ਸ਼ੋਭਾ ਯਾਤਰਾ ਨਿਕਲਦੀ ਉਦੋਂ ਕੋਈ ਪ੍ਰਚਾਰਕ ਨਹੀਂ। ਇਤਿਹਾਸ ਸੁਣਾਉਂਦੇ ਨੇ ਉਹ ਵੀ ਭਾਈ ਜੇਤਾ ਇੱਥੇ ਗਿਆ, ਭਾਈ ਜੇਤਾ ਜੀ ਇੱਥੇ ਗਏ, ਭਾਈ ਜੇਤਾ ਜੀ ਇੱਥੇ ਗਏ। ਇੱਥੋਂ ਦਾ ਵੀ ਇਤਿਹਾਸ ਸੁਣਾਉਂਦੇ ਨੇ ਵੀ Peer dhargai sha ਜੀ ਦੇ ਕੋਲ ਭਾਈ ਜੇਤਾ ਜੀ ਸੀਸ ਲੈ ਕੇ ਆਏ। ਪਰ ਕਿਉਂ ਬਾਈ ਇੱਥੇ ਕਥਾ ਕਰਨ ਕਿਉਂ ਨਹੀਂ ਆਏ, ਇੱਥੇ ਕੀਰਤਨ ਕਿਉਂ ਨਹੀਂ? ਏਡਾ ਵੱਡਾ ਸਥਾਨ ਹੈ, ਸਾਨੂੰ ਚਾਹੀਦਾ ਜੇ ਸ਼ਤਾਬਦੀ ਮਨਾਉਂਦੇ ਆ ਤੇ ਸਾਰੇ ਗੁਰਦੁਆਰਿਆਂ 'ਚ ਹੋਵੇ ਨਾ ਜੇ ਸ਼ੀਸ਼ ਸ਼ੋਭਾ ਯਾਤਰਾ ਹੈ। ਇਹ ਵੀ ਇੱਕ ਪੜਾਅ ਹੈ ਜਿੱਥੇ ਭਾਈ ਜੇਤਾ ਜੀ ਆਏ।
ਬਿਲਕੁਲ ਜੀ, ਹਾਂਜੀ,
ਲੋਕ ਵੇਖੋ, ਆਪਾਂ ਕਹਿੰਦੇ ਆ ਇਤਿਹਾਸ ਲੋਪ ਹੋ ਰਿਹਾ, ਆਪਾਂ ਕਹਿੰਦੇ ਆ ਬੱਚਿਆਂ ਨੂੰ ਇਤਿਹਾਸ ਨਹੀਂ ਪਤਾ। ਹੁਣ ਜੇ ਅਸੀਂ ਦੱਸਾਂਗੇ ਨਹੀਂ ਪਤਾ ਕਿਵੇਂ ਲੱਗੇਗਾ?
ਸਹੀ ਗੱਲ,
ਬਹੁਤੇ ਕਥਾਕਾਰ ਵੀ ਦੋ ਤਿੰਨ ਸਥਾਨਾਂ ਦਾ ਨਾਂ ਲੈਂਦੇ ਆ, ਠੀਕ ਹੈ। ਆਵੜੀਪੁਰ ਸਾਹਿਬ ਦਾ ਸ਼ੀਸ਼ਗੰਜ ਜਿਹੜਾ ਗੁਰਦੁਆਰਾ ਸਾਹਿਬ ਅਨੰਦਪੁਰ ਸਾਹਿਬ ਦੇ ਲਾਗੇ ਆ, ਸੱਜੇ ਹੱਥ ਜਦੋਂ ਆਪਾਂ ਕੇਸਗੜ੍ਹ ਤੋਂ ਥੱਲੇ ਉਤਰਦੇ ਆ, ਹਨਾ, ਤੇ ਇੱਥੋਂ ਦਾ ਬਹੁਤ ਘੱਟ ਨਾਂ ਲਿਆ ਜਾਂਦਾ, ਇਤਿਹਾਸ ਹੀ ਨਹੀਂ ਦੱਸਿਆ ਜਾਂਦਾ।
ਬਿਲਕੁਲ, ਹਾਂਜੀ। ਇਹ ਕੀ ਗੱਲ ਦੀ ਇਹਦੀ ਘਾਟ ਕੀ ਹੈ, ਕਿਉਂ ਇੰਨਾ ਮਤਲਬ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਆ, ਤੇ ਉਹ ਲਾਸਾਨੀ ਸ਼ਹਾਦਤ ਐਸੀ ਸੀ ਕਿ ਜਿੱਦਾਂ ਮਹਾਰਾਜ ਵੀ ਬੜੇ ਬੈਰਾਗ ਦੇ ਵਿੱਚ ਸੀ, ਤੇ ਉਹਨਾਂ ਸਥਾਨਾਂ ਦੀ ਸੰਭਾਲ ਇਸ ਲੈਵਲ ਤੇ, ਕਿਉਂਕਿ ਦੇਖੋ ਸੰਗਤ ਦੇ ਵਿੱਚ ਜੇ ਆਪਾਂ ਸਥਾਨ ਤਾਂ ਪ੍ਰਗਟ ਹੁੰਦੇ ਜੇ ਕੋਈ ਸਮਾਗਮ ਕਰਵਾਏ ਜਾਣ, ਤੇ ਇਹ ਕਿਉਂ ਨਹੀਂ ਉਪਰਾਲੇ ਇਦਾਂ ਦੇ ਕੀਤੇ ਜਾ ਰਹੇ?
ਹਾਂਜੀ, ਬਿਲਕੁਲ ਬਿਲਕੁਲ। ਸਮਾਗਮ ਬਹੁਤ ਮਤਲਬ ਕਿ ਘੱਟ ਸਮਾਗਮ ਹੁੰਦੇ ਆ, ਹੋਣੇ ਚਾਹੀਦੇ ਆ, ਕਿਉਂਕਿ ਜਦੋਂ ਉਹ ਦਿਨ ਆਉਂਦੇ ਆ, ਲਾ ਲਓ ਤੁਸੀਂ ਨਵੰਬਰ ਮਹੀਨਾ ਹੈ, ਹਨਾ, ਨਵੰਬਰ ਮਹੀਨੇ ਤੋਂ ਕਹਿ ਲਓ ਸਾਡੇ ਦਸੰਬਰ ਮਹੀਨੇ ਤੱਕ ਦੇ, ਜਨਵਰੀ ਤੱਕ ਦੇ ਸਾਡੇ ਸ਼ਹਾਦਾਂ ਦੇ ਦਿਨ ਚੱਲਦੇ ਆ।
ਅੱਛਾ ਜੀ, ਠੀਕ ਹੈ, ਹਾਂਜੀ, ਬਿਲਕੁਲ ਜੀ,
ਉਹਨਾਂ ਦਿਨਾਂ ਦੇ ਵਿੱਚ ਵੀ ਸਮਾਗਮ ਕਰਵਾਉਣੇ ਚਾਹੀਦੇ ਆ, ਹੋਣੇ ਚਾਹੀਦੇ ਆ।
ਬਿਲਕੁਲ
ਚਲੋ ਪਹਿਲਾਂ ਮੈਨੂੰ ਜੋ ਮੇਰੇ ਗਿਆਤ ਚ ਆਇਆ ਵੀ ਲੋਕਲ ਕਮੇਟੀ ਕੋਲ ਹੁੰਦਾ ਸੀ, ਹੁਣ ਚਲੋ ਵਿੱਚ SGPC ਜਿਹੜੀ ਹੈ ਉਹ ਵੀ ਵਿੱਚ, ਠੀਕ ਹੈ।
ਠੀਕ ਹੈ,
ਇਸ ਕਰਕੇ ਹੁਣ ਥੋੜਾ ਉਦਮ ਹੋ ਰਿਹਾ, ਉਪਰਾਲਾ ਹੋ ਰਿਹਾ।
ਠੀਕ ਹੈ। ਤੇ ਇਹ ਭਾਈ ਸਾਹਿਬ ਜਿੱਦਾਂ ਵੀ ਤੁਸੀਂ ਇਸ ਸਥਾਨ